ਭਗਵੰਤ ਮਾਨ ਸਰਕਾਰ ਨੇ ਪਾਣੀ ਵਿੱਚ ਜ਼ਹਿਰ ਮਿਲਾਉਣ ਵਾਲੇ ਲੋਕਾਂ ਨੂੰ ਹੋਰ ਸੌਖਾ ਕਰ ਦਿੱਤਾ ਹੈ ਕਿ ਜਿਹੜਾ ਕਾਨੂੰਨ ਉਹਨਾਂ ਨੂੰ ਸਜ਼ਾ ਦਾ ਪ੍ਰਾਵਧਾਨ ਰੱਖਦਾ ਸੀ, ਉਹ ਕਾਨੂੰਨ ਹੀ ਬਦਲ ਦਿੱਤਾ ਹੈ। ਜਿਸ ਕਾਨੂੰਨ ਦੇ ਵਿੱਚ ਪਾਣੀ ਵਿੱਚ ਜ਼ਹਿਰ ਮਿਲਾਉਣ ਵਾਲੇ, ਚਾਹੇ ਉਹ ਧਰਤੀ ਹੇਠਲਾ ਪਾਣੀ ਹੋਵੇ ਤੇ ਚਾਹੇ ਪਾਣੀ ਦੇ ਸੋਮੇ, ਦਰਿਆ, ਨਹਿਰਾਂ ਹੋਣ, ਉਹਨਾਂ ਵਿੱਚ ਜੇਕਰ ਕੋਈ ਫੈਕਟਰੀ ਵਾਲਾ ਜ਼ਹਿਰੀਲਾ ਪਾਣੀ ਮਿਲਾਉਂਦਾ ਸੀ, ਕੈਮੀਕਲ ਵਾਲਾ ਪਾਣੀ ਮਿਲਾਉਂਦਾ ਸੀ, ਤਾਂ ਇਸ ਤੋਂ ਪਹਿਲਾਂ ਇੱਕ ਤੋਂ ਲੈ ਕੇ ਛੇ ਸਾਲ ਤੱਕ ਦੀ ਸਜ਼ਾ ਹੁੰਦੀ ਸੀ। ਤਾਂ ਹੁਣ ਸਜ਼ਾ ਦਾ ਕੰਮ ਖਤਮ ਕਰ ਦਿੱਤਾ ਗਿਆ ਹੈ। ਸਿਰਫ ਪੰਦਰਾਂ ਹਜ਼ਾਰ ਰੁਪਏ ਤੋਂ ਲੈ ਕੇ ਤੇ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਜਿਹੜਾ ਉਹ ਰਹਿ ਗਿਆ ਇਸ ਵਿਸ਼ੇ ਦੇ ਵਿੱਚ। ਪੰਦਰਾਂ ਲੱਖ ਤੋਂ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਕਰ ਸਕਦੇ ਆ, ਪਰ ਹੁਣ ਉਹਦੇ ਤੇ ਕੋਈ ਸਜ਼ਾ ਨਹੀਂ ਹੋ ਸਕਦੀ, ਫੌਜਦਾਰੀ ਵਿੱਚੋਂ ਉਸ ਨੂੰ ਬਾਹਰ ਕੱਢ ਦਿੱਤਾ ਗਿਆ। ਇਹ ਕੱਲ ਪਾਸ ਕੀਤਾ ਗਿਆ, ਦਸ ਮਿੰਟਾਂ ਦੇ ਵਿੱਚ ਤਿੰਨ ਕਾਨੂੰਨ ਪਾਸ ਕੀਤੇ ਆ, ਜਿਹਦੇ ਤੇ ਜੂਨੀਅਰ ਹੈਨਰੀ ਵੱਲੋਂ ਇਹਦਾ ਵਿਰੋਧ ਵੀ ਕੀਤਾ ਗਿਆ, ਪਰ ਇਸ ਸਭ ਦੇ ਬਾਵਜੂਦ ਵੀ ਇਹ ਬਿੱਲ ਪਾਸ ਕਰ ਦਿੱਤਾ ਗਿਆ। ਪ੍ਰਗਟ ਸਿੰਘ ਜੋ ਕਿ ਵਿਰੋਧੀ ਧਿਰ ਦੇ ਵਿੱਚ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਬਿੱਲ ਸਿਰਫ ਤੇ ਸਿਰਫ ਲੁਧਿਆਣੇ ਦੀਆਂ ਵੋਟਾਂ ਲਈ ਪਾਸ ਕੀਤਾ ਗਿਆ, ਲੁਧਿਆਣੇ ਦੀਆਂ ਵੋਟਾਂ ਲੈਣ ਲਈ। ਪੰਜਾਬ ਲੰਮੇ ਸਮੇਂ ਤੋਂ ਰੌਲਾ ਪਾ ਰਿਹਾ ਸੀ ਕਿ ਲੁਧਿਆਣੇ ਦੀ ਡਾਈਂਗ ਇੰਡਸਟਰੀ ਪੰਜਾਬ ਦੇ ਪਾਣੀਆਂ ਨੂੰ ਪ੍ਰਦੂਸ਼ਿਤ ਕਰਦੀ ਹੈ। ਬੁੱਢਾ ਦਰਿਆ ਜਿਹੜਾ ਕਿ ਸਤਲੁਜ ਦਰਿਆ ਵਿੱਚ ਪੈਂਦਾ ਹੈ, ਜਿਹੜਾ ਕਿ ਪੂਰਾ ਕੈਮੀਕਲ ਦਾ ਭਰਿਆ ਇੱਕ ਦਰਿਆ ਸਤਲੁਜ ਦਰਿਆ ਵਿੱਚ ਆ ਕੇ ਪੈਂਦਾ, ਤੇ ਜਿਹਦੇ ਕਰਕੇ ਪੂਰਾ ਮਾਲਵਾ ਖਿੱਤਾ ਤੇ ਰਾਜਸਥਾਨ ਦੇ ਲੋਕ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨਾਲ ਪੀੜਤ ਹੁੰਦੇ ਆ। ਭਗਵੰਤ ਮਾਨ ਸਰਕਾਰ ਸੱਤਾ ਵਿੱਚ ਆਈ ਤਾਂ ਵਾਅਦਾ ਕਰਕੇ ਆਈ ਸੀ ਕਿ ਅਸੀਂ ਸਖਤ ਤੋਂ ਸਖਤ ਕਾਨੂੰਨ ਬਣਾਵਾਂਗੇ, ਅਸੀਂ ਪਾਣੀ ਨੂੰ ਪ੍ਰਦੂਸ਼ਿਤ ਨਹੀਂ ਹੋਣ ਦੇਵਾਂਗੇ, ਤੇ ਭਗਵੰਤ ਸਿੰਘ ਮਾਨ ਤਾਂ ਪਵਨ ਗੁਰੂ ਪਾਣੀ ਪਿਤਾ ਦੇ ਵੱਡੇ ਵੱਡੇ ਨਾਅਰੇ ਵੀ ਲਾਉਂਦੇ ਆ। ਪਰ ਹੁਣ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸੋਧ ਕਰਕੇ ਜਿਹੜੀ ਪਹਿਲਾਂ ਇੱਕ ਸਜ਼ਾ ਸੀ ਕਿ ਇੱਕ ਤੋਂ ਲੈ ਕੇ ਛੇ ਸਾਲ ਤੱਕ ਉਹਨਾਂ ਲੋਕਾਂ ਨੂੰ ਸਜ਼ਾ ਹੋ ਸਕਦੀ ਹੈ, ਉਹ ਸਜ਼ਾ ਵਾਲਾ ਮਾਮਲਾ ਹੀ ਖਤਮ ਕਰ ਦਿੱਤਾ, ਉਹਨੂੰ ਫੌਜਦਾਰੀ ਨਿਯਮਾਂ ਵਿੱਚੋਂ ਹੀ ਬਾਹਰ ਕੱਢ ਦਿੱਤਾ। ਹੁਣ ਸਿਰਫ ਜੁਰਮਾਨਾ ਲੱਗੇਗਾ, ਉਹ ਸਰਕਾਰ ਨੇ ਡਿਸਾਈਡ ਕਰਨਾ ਕਿ ਪੰਦਰਾਂ ਹਜ਼ਾਰ ਲਾਉਣਾ ਕਿ ਪੰਦਰਾਂ ਲੱਖ, ਪਰ ਜਿਹੜੀ ਸਜ਼ਾ ਵਾਲਾ ਕੰਮ ਸੀ ਉਹ ਖਤਮ ਕਰ ਦਿੱਤਾ। ਪੰਜਾਬ ਦੇ ਉਹਨਾਂ ਲੋਕਾਂ ਜਿਹੜੇ ਲੋਕ ਕੈਂਸਰ ਨਾਲ ਪੀੜਤ ਹੈ, ਜਿਹੜੇ ਲੋਕ ਲਗਾਤਾਰ ਨਪੀੜੇ ਜਾ ਰਹੇ ਸੀ, ਲਗਾਤਾਰ ਇਹਨਾਂ ਜਿਹੜਾ ਲਗਾਤਾਰ ਸਾਡੇ ਦਰਿਆਵਾਂ ਨੂੰ ਦੂਸ਼ਿਤ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਤੋਹਫਾ ਦੇ ਦਿੱਤਾ ਤੇ ਪੰਜਾਬ ਦੇ ਢਾਈ ਕਰੋੜ ਦੇ ਕਰੀਬ ਲੋਕਾਂ ਦੇ ਜਿਹੜੇ ਆ ਉਹਨਾਂ ਨੂੰ ਬਿਮਾਰੀਆਂ ਵੰਡਣ ਲਈ ਉਹਨਾਂ ਨੂੰ ਖੁੱਲਾ ਸੱਦਾ ਦੇ ਦਿੱਤਾ। ਇੱਕ ਪਾਸੇ ਦਾਅਵੇ ਕਰਦੇ ਆ ਕਿ ਅਸੀਂ ਨਾਲੇ ਸਾਫ਼ ਕਰ ਰਹੇ ਹਾਂ ਜੀ, ਅਸੀਂ ਪ੍ਰੋਵੀਜ਼ਨ ਇਹ ਰੱਖ ਰਹੇ ਹਾਂ, ਦੂਜੇ ਪਾਸੇ ਉਹਨਾਂ ਲੋਕਾਂ ਨੂੰ ਜਿਹੜੇ ਪਾਣੀ ਨੂੰ ਪ੍ਰਦੂਸ਼ਿਤ ਕਰਦੇ ਆ ਉਹਨਾਂ ਨੂੰ ਖੁੱਲੀ ਛੋਟ ਦੇ ਦਿੱਤੀ ਕਿ ਤੁਸੀਂ ਜਿੰਨਾ ਮਰਜ਼ੀ ਗੰਦਾ ਪਾਣੀ ਧਰਤੀ 'ਚ ਪਾਓ, ਜਿੰਨਾ ਮਰਜ਼ੀ ਗੰਦਾ ਪਾਣੀ ਨਦੀਆਂ, ਦਰਿਆਵਾਂ, ਝੀਲਾਂ 'ਚ ਪਾਓ, ਤੁਹਾਨੂੰ ਕੋਈ ਰੋਕ ਟੋਕ ਨਹੀਂ, ਤੁਹਾਨੂੰ ਸਿਰਫ ਇੱਕ ਜੁਰਮਾਨਾ ਲਗਾਵਾਂਗੇ, ਉਹ ਸਾਡੀ ਮਰਜ਼ੀ ਹੈ ਪੰਦਰਾਂ ਹਜ਼ਾਰ ਲਗਾਉਣਾ ਕਿ ਪੰਦਰਾਂ ਲੱਖ। ਪਰ ਜਿਹੜਾ ਪਹਿਲਾਂ ਸਜ਼ਾ ਦਾ ਸੀ, ਜਿਹੜੇ ਬੰਦੇ ਦੀ ਸਜ਼ਾ, ਜਿਹੜੇ ਬੰਦੇ ਨੂੰ ਸਜ਼ਾ ਤੋਂ ਡਰ ਆ ਉਹਦੀ ਸਜ਼ਾ ਹੀ ਚੱਕ ਦਿੱਤੀ, ਤਾਂ ਉਹਨੂੰ ਕੀ ਪਰਵਾਹ ਹੈ, ਉਹ ਮਰਜ਼ੀ ਨਾਲ ਹੁਣ ਜਿੰਨਾ ਮਰਜ਼ੀ ਜ਼ਹਿਰ ਪੰਜਾਬ ਦੇ ਪਾਣੀਆਂ 'ਚ ਘੋਲੇ। ਇਹ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਉਹਨਾਂ ਨੂੰ ਖੁੱਲੀ ਛੋਟ ਦਿੱਤੀ ਹੈ। ਇਹ ਸਾਰੇ ਇਲਜ਼ਾਮ ਲਗਾਏ ਹੈ ਵਿਰੋਧੀ ਧਿਰ ਦੇ ਜਿਹੜੇ ਆ ਨੇਤਾ ਜਾਂ ਵਿਰੋਧੀ ਧਿਰ ਦੇ ਲੀਡਰ ਜਿਹੜੇ ਪ੍ਰਗਟ ਸਿੰਘ ਨੇ, ਵਿਰੋਧੀ ਧਿਰ ਦੇ ਨੇਤਾ ਜਿਹੜੇ ਆ ਪ੍ਰਤਾਪ ਸਿੰਘ ਬਾਜਵਾ, ਪਰ ਵਿਰੋਧੀ ਧਿਰ ਦੇ ਜਿਹੜੇ ਕਾਂਗਰਸ ਦੇ ਇੱਕ ਐਮਐਲਏ ਨੇ ਜਿਹੜੇ ਪ੍ਰਗਟ ਸਿੰਘ, ਉਹਨਾਂ ਨੇ ਇਲਜ਼ਾਮ ਲਗਾਇਆ ਕਿ ਸਿਰਫ ਦਿੱਲੀ ਦੀਆਂ ਚੋਣਾਂ ਦਿੱਲੀ ਦੀਆਂ ਚੋਣਾਂ ਸੌਰੀ ਲੁਧਿਆਣੇ ਦੀਆਂ ਚੋਣਾਂ ਲੁਧਿਆਣੇ ਦੀਆਂ ਚੋਣਾਂ ਇਸ ਲਈ ਜਿੱਤਣੀਆਂ ਜ਼ਰੂਰੀ ਹੈ ਕਿਉਂਕਿ ਇੱਥੋਂ ਜਿਹੜੀ ਸੀਟ ਵਿਹਲੀ ਹੋਵੇਗੀ ਰਾਜ ਸਭਾ ਦੀ ਤੇ ਉਹਦੇ ਤੇ ਫਿਰ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਨੂੰ ਰਾਜ ਸਭਾ ਵਿੱਚ ਭੇਜਣਾ ਹੈ। ਤਾਂ ਸਿਰਫ ਇੱਕ ਬੰਦੇ ਦੀ ਰਾਜ ਸਭਾ ਦੇ ਲਈ ਪੰਜਾਬ ਦੇ ਢਾਈ ਕਰੋੜ ਤੋਂ ਉੱਪਰ ਲੋਕਾਂ ਦੀ ਕੁਰਬਾਨੀ ਦੇਣ ਤੇ ਤੁਲੀ ਹੈ ਮਾਨ ਸਰਕਾਰ ਪੰਜਾਬ ਦੇ ਪਾਣੀਆਂ, ਕਿਉਂਕਿ ਇਹ ਨਹੀਂ ਹੈ ਕਿ ਇਕੱਲਾ ਲੁਧਿਆਣਾ ਹੀ ਪਾਣੀ ਮਿਲਾਵੇਗਾ, ਫਿਰ ਜੇ ਕੋਈ ਫੈਕਟਰੀ ਜੀਰੇ ਦੇ ਵਿੱਚ ਆ ਉਹ ਵੀ ਪਾਣੀ ਮਿਲਾਵੇਗੀ, ਜੇ ਕੋਈ ਫੈਕਟਰੀ ਬਠਿੰਡੇ ਦੇ ਵਿੱਚ ਆ ਉਹ ਵੀ ਪਾਣੀ ਦੇ ਵਿੱਚ ਜਿਹੜਾ ਕੈਮੀਕਲ ਮਿਲਾਵੇਗੀ, ਜੇ ਕੋਈ ਫੈਕਟਰੀ ਫਰੀਦਕੋਟ ਦੇ ਵਿੱਚ ਆ ਉਹ ਵੀ ਪਾਣੀ 'ਚ ਕੈਮੀਕਲ ਮਿਲਾਵੇਗੀ। ਕੁੱਲ ਮਿਲਾ ਕੇ ਖੁੱਲੀ ਛੋਟ ਦੇ ਦਿੱਤੀ ਹੈਗੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਪਹਿਲਾਂ ਪੰਜਾਬ ਦੇ ਪਾਣੀ ਨੂੰ ਦੂਸ਼ਿਤ ਕਰਦੇ ਸੀ ਕਿ ਹੁਣ ਤੁਸੀਂ ਜਿੰਨਾ ਮਰਜ਼ੀ ਪਾਣੀ ਦੂਸ਼ਿਤ ਕਰੋ, ਕੋਈ ਪਰਵਾਹ ਨਹੀਂ, ਪੰਜਾਬ ਦੇ ਲੋਕ ਜਾਣ ਢੱਠੇ ਖੂਹ ਦੇ ਵਿੱਚ, ਉਹਨਾਂ ਚੰਦ ਘਰਾਣਿਆਂ ਨੂੰ ਫਾਇਦਾ ਜ਼ਰੂਰ ਪਹੁੰਚਣਾ ਚਾਹੀਦਾ ਤੇ ਉਹਨਾਂ ਦੀਆਂ ਵੋਟਾਂ ਅਸੀਂ ਲੈ ਕੇ ਜਿਹੜੇ ਆ ਉੱਥੋਂ ਆਪਣਾ ਵਿਧਾਇਕ ਬਣਾਉਣਾ ਤੇ ਵਿਧਾਇਕ ਬਣਨ ਤੋਂ ਬਾਅਦ ਅਸੀਂ ਆਪਣੇ ਇੱਕ ਬੰਦੇ ਨੂੰ ਰਾਜ ਸਭਾ ਦੇ ਵਿੱਚ ਭੇਜਣਾ ਹੈ। ਭਗਵੰਤ ਮਾਨ ਸਰਕਾਰ ਨੇ ਪਾਣੀ ਵਿੱਚ ਜ਼-ਹਿ-ਰ ਮਿਲਾਉਣ ਵਾਲੇ ਲੋਕਾਂ ਨੂੰ ਹੋਰ ਸੌਖਾ ਕਰ ਦਿੱਤਾ ਹੈ ਕਿ ਜਿਹੜਾ ਕਾਨੂੰਨ ਉਹਨਾਂ ਨੂੰ ਸਜ਼ਾ ਦਾ ਪ੍ਰਾਵਧਾਨ ਰੱਖਦਾ ਸੀ ਉਹ ਕਾਨੂੰਨ ਹੀ ਬਦਲ ਦਿੱਤਾ ਹੈ। ਜਿਸ ਕਾਨੂੰਨ ਦੇ ਵਿੱਚ ਪਾਣੀ ਵਿੱਚ ਜ਼ਹਿਰ ਮਿਲਾਉਣ ਵਾਲੇ, ਚਾਹੇ ਉਹ ਧਰਤੀ ਹੇਠਲਾ ਪਾਣੀ ਹੋਵੇ ਤੇ ਚਾਹੇ ਪਾਣੀ ਦੇ ਸੋਮੇ, ਦਰਿਆ, ਨਹਿਰਾਂ ਹੋਣ, ਉਹਨਾਂ ਵਿੱਚ ਜੇਕਰ ਕੋਈ ਫੈਕਟਰੀ ਵਾਲਾ ਜ਼ਹਿਰੀਲਾ ਪਾਣੀ ਮਿਲਾਉਂਦਾ ਸੀ, ਕੈਮੀਕਲ ਵਾਲਾ ਪਾਣੀ ਮਿਲਾਉਂਦਾ ਸੀ, ਤਾਂ ਇਸ ਤੋਂ ਪਹਿਲਾਂ ਇੱਕ ਤੋਂ ਲੈ ਕੇ ਛੇ ਸਾਲ ਤੱਕ ਦੀ ਸਜ਼ਾ ਹੁੰਦੀ ਸੀ। ਤਾਂ ਹੁਣ ਸਜ਼ਾ ਦਾ ਕੰਮ ਖਤਮ ਕਰ ਦਿੱਤਾ ਗਿਆ ਹੈ। ਸਿਰਫ ਪੰਦਰਾਂ ਹਜ਼ਾਰ ਰੁਪਏ ਤੋਂ ਲੈ ਕੇ ਤੇ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਜਿਹੜਾ ਉਹ ਰਹਿ ਗਿਆ ਇਸ ਵਿਸ਼ੇ ਦੇ ਵਿੱਚ। ਪੰਦਰਾਂ ਲੱਖ ਤੋਂ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਕਰ ਸਕਦੇ ਆ, ਪਰ ਹੁਣ ਉਹਦੇ ਤੇ ਕੋਈ ਸਜ਼ਾ ਨਹੀਂ ਹੋ ਸਕਦੀ, ਫੌਜਦਾਰੀ ਵਿੱਚੋਂ ਉਸ ਨੂੰ ਬਾਹਰ ਕੱਢ ਦਿੱਤਾ ਗਿਆ। ਇਹ ਕੱਲ ਪਾਸ ਕੀਤਾ ਗਿਆ, ਦਸ ਮਿੰਟਾਂ ਦੇ ਵਿੱਚ ਤਿੰਨ ਕਾਨੂੰਨ ਪਾਸ ਕੀਤੇ ਆ, ਜਿਹਦੇ ਤੇ ਜੂਨੀਅਰ ਹੈਨਰੀ ਵੱਲੋਂ ਇਹਦਾ ਵਿਰੋਧ ਵੀ ਕੀਤਾ ਗਿਆ, ਪਰ ਇਸ ਸਭ ਦੇ ਬਾਵਜੂਦ ਵੀ ਇਹ ਬਿੱਲ ਪਾਸ ਕਰ ਦਿੱਤਾ ਗਿਆ। ਪ੍ਰਗਟ ਸਿੰਘ ਜੋ ਕਿ ਵਿਰੋਧੀ ਧਿਰ ਦੇ ਵਿੱਚ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਬਿੱਲ ਸਿਰਫ ਤੇ ਸਿਰਫ ਲੁਧਿਆਣੇ ਦੀਆਂ ਵੋਟਾਂ ਲਈ ਪਾਸ ਕੀਤਾ ਗਿਆ, ਲੁਧਿਆਣੇ ਦੀਆਂ ਵੋਟਾਂ ਲੈਣ ਲਈ। ਪੰਜਾਬ ਲੰਮੇ ਸਮੇਂ ਤੋਂ ਰੌਲਾ ਪਾ ਰਿਹਾ ਸੀ ਕਿ ਲੁਧਿਆਣੇ ਦੀ ਡਾਈਂਗ ਇੰਡਸਟਰੀ ਪੰਜਾਬ ਦੇ ਪਾਣੀਆਂ ਨੂੰ ਪ੍ਰਦੂਸ਼ਿਤ ਕਰਦੀ ਹੈ। ਬੁੱਢਾ ਦਰਿਆ ਜਿਹੜਾ ਕਿ ਸਤਲੁਜ ਦਰਿਆ ਵਿੱਚ ਪੈਂਦਾ ਹੈ, ਜਿਹੜਾ ਕਿ ਪੂਰਾ ਕੈਮੀਕਲ ਦਾ ਭਰਿਆ ਇੱਕ ਦਰਿਆ ਸਤਲੁਜ ਦਰਿਆ ਵਿੱਚ ਆ ਕੇ ਪੈਂਦਾ, ਤੇ ਜਿਹਦੇ ਕਰਕੇ ਪੂਰਾ ਮਾਲਵਾ ਖਿੱਤਾ ਤੇ ਰਾਜਸਥਾਨ ਦੇ ਲੋਕ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨਾਲ ਪੀੜਤ ਹੁੰਦੇ ਆ। ਭਗਵੰਤ ਮਾਨ ਸਰਕਾਰ ਸੱਤਾ ਵਿੱਚ ਆਈ ਤਾਂ ਵਾਅਦਾ ਕਰਕੇ ਆਈ ਸੀ ਕਿ ਅਸੀਂ ਸਖਤ ਤੋਂ ਸਖਤ ਕਾਨੂੰਨ ਬਣਾਵਾਂਗੇ, ਅਸੀਂ ਪਾਣੀ ਨੂੰ ਪ੍ਰਦੂਸ਼ਿਤ ਨਹੀਂ ਹੋਣ ਦੇਵਾਂਗੇ, ਤੇ ਭਗਵੰਤ ਸਿੰਘ ਮਾਨ ਤਾਂ ਪਵਨ ਗੁਰੂ ਪਾਣੀ ਪਿਤਾ ਦੇ ਵੱਡੇ ਵੱਡੇ ਨਾਅਰੇ ਵੀ ਲਾਉਂਦੇ ਆ। ਪਰ ਹੁਣ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸੋਧ ਕਰਕੇ ਜਿਹੜੀ ਪਹਿਲਾਂ ਇੱਕ ਸਜ਼ਾ ਸੀ ਕਿ ਇੱਕ ਤੋਂ ਲੈ ਕੇ ਛੇ ਸਾਲ ਤੱਕ ਉਹਨਾਂ ਲੋਕਾਂ ਨੂੰ ਸਜ਼ਾ ਹੋ ਸਕਦੀ ਹੈ, ਉਹ ਸਜ਼ਾ ਵਾਲਾ ਮਾਮਲਾ ਹੀ ਖਤਮ ਕਰ ਦਿੱਤਾ। ਉਹਨੂੰ ਫੌਜਦਾਰੀ ਨਿਯਮਾਂ ਵਿੱਚੋਂ ਹੀ ਬਾਹਰ ਕੱਢ ਦਿੱਤਾ। ਹੁਣ ਸਿਰਫ ਜੁਰਮਾਨਾ ਲੱਗੇਗਾ, ਉਹ ਸਰਕਾਰ ਨੇ ਡਿਸਾਈਡ ਕਰਨਾ ਕਿ ਪੰਦਰਾਂ ਹਜ਼ਾਰ ਲਾਉਣਾ ਕਿ ਪੰਦਰਾਂ ਲੱਖ, ਪਰ ਜਿਹੜੀ ਸਜ਼ਾ ਵਾਲਾ ਕੰਮ ਸੀ ਉਹ ਖਤਮ ਕਰ ਦਿੱਤਾ। ਪੰਜਾਬ ਦੇ ਉਹਨਾਂ ਲੋਕਾਂ, ਜਿਹੜੇ ਲੋਕ ਕੈਂਸਰ ਨਾਲ ਪੀੜਤ ਹੈ, ਜਿਹੜੇ ਲੋਕ ਲਗਾਤਾਰ ਨਪੀੜੇ ਜਾ ਰਹੇ ਸੀ, ਲਗਾਤਾਰ ਇਹਨਾਂ ਜਿਹੜਾ ਲਗਾਤਾਰ ਸਾਡੇ ਦਰਿਆਵਾਂ ਨੂੰ ਦੂਸ਼ਿਤ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਤੋਹਫਾ ਦੇ ਦਿੱਤਾ ਤੇ ਪੰਜਾਬ ਦੇ ਢਾਈ ਕਰੋੜ ਦੇ ਕਰੀਬ ਲੋਕਾਂ ਦੇ ਜਿਹੜੇ ਆ ਉਹਨਾਂ ਨੂੰ ਬਿਮਾਰੀਆਂ ਵੰਡਣ ਲਈ ਉਹਨਾਂ ਨੂੰ ਖੁੱਲਾ ਸੱਦਾ ਦੇ ਦਿੱਤਾ। ਇੱਕ ਪਾਸੇ ਦਾਅਵੇ ਕਰਦੇ ਆ ਕਿ ਅਸੀਂ ਨਾਲੇ ਸਾਫ਼ ਕਰ ਰਹੇ ਹਾਂ ਜੀ, ਅਸੀਂ ਪ੍ਰੋਵੀਜ਼ਨ ਇਹ ਰੱਖ ਰਹੇ ਹਾਂ, ਦੂਜੇ ਪਾਸੇ ਉਹਨਾਂ ਲੋਕਾਂ ਨੂੰ ਜਿਹੜੇ ਪਾਣੀ ਨੂੰ ਪ੍ਰਦੂਸ਼ਿਤ ਕਰਦੇ ਆ ਉਹਨਾਂ ਨੂੰ ਖੁੱਲੀ ਛੋਟ ਦੇ ਦਿੱਤੀ ਕਿ ਤੁਸੀਂ ਜਿੰਨਾ ਮਰਜ਼ੀ ਗੰਦਾ ਪਾਣੀ ਧਰਤੀ 'ਚ ਪਾਓ, ਜਿੰਨਾ ਮਰਜ਼ੀ ਗੰਦਾ ਪਾਣੀ ਨਦੀਆਂ, ਦਰਿਆਵਾਂ, ਝੀਲਾਂ 'ਚ ਪਾਓ, ਤੁਹਾਨੂੰ ਕੋਈ ਰੋਕ ਟੋਕ ਨਹੀਂ, ਤੁਹਾਨੂੰ ਸਿਰਫ ਇੱਕ ਜੁਰਮਾਨਾ ਲਗਾਵਾਂਗੇ, ਉਹ ਸਾਡੀ ਮਰਜ਼ੀ ਹੈ ਪੰਦਰਾਂ ਹਜ਼ਾਰ ਲਗਾਉਣਾ ਕਿ ਪੰਦਰਾਂ ਲੱਖ। ਪਰ ਜਿਹੜਾ ਪਹਿਲਾਂ ਸਜ਼ਾ ਦਾ ਸੀ, ਜਿਹੜੇ ਬੰਦੇ ਦੀ ਸਜ਼ਾ, ਜਿਹੜੇ ਬੰਦੇ ਨੂੰ ਸਜ਼ਾ ਤੋਂ ਡਰ ਆ ਉਹਦੀ ਸਜ਼ਾ ਹੀ ਚੱਕ ਦਿੱਤੀ, ਤਾਂ ਉਹਨੂੰ ਕੀ ਪਰਵਾਹ ਹੈ, ਉਹ ਮਰਜ਼ੀ ਨਾਲ ਹੁਣ ਜਿੰਨਾ ਮਰਜ਼ੀ ਜ਼ਹਿਰ ਪੰਜਾਬ ਦੇ ਪਾਣੀਆਂ 'ਚ ਘੋਲੇ। ਇਹ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਉਹਨਾਂ ਨੂੰ ਖੁੱਲੀ ਛੋਟ ਦਿੱਤੀ ਹੈ। ਇਹ ਸਾਰੇ ਇਲਜ਼ਾਮ ਲਗਾਏ ਆ ਵਿਰੋਧੀ ਧਿਰ ਦੇ ਜਿਹੜੇ ਆ ਨੇਤਾ ਜਾਂ ਵਿਰੋਧੀ ਧਿਰ ਦੇ ਲੀਡਰ ਜਿਹੜੇ ਪ੍ਰਗਟ ਸਿੰਘ ਨੇ, ਵਿਰੋਧੀ ਧਿਰ ਦੇ ਨੇਤਾ ਜਿਹੜੇ ਆ ਪ੍ਰਤਾਪ ਸਿੰਘ ਬਾਜਵਾ ਹੈ, ਪਰ ਵਿਰੋਧੀ ਧਿਰ ਦੇ ਜਿਹੜੇ ਕਾਂਗਰਸ ਦੇ ਇੱਕ ਐਮਐਲਏ ਨੇ ਜਿਹੜੇ ਪ੍ਰਗਟ ਸਿੰਘ, ਉਹਨਾਂ ਨੇ ਇਲਜ਼ਾਮ ਲਗਾਇਆ ਕਿ ਸਿਰਫ ਦਿੱਲੀ ਦੀਆਂ ਚੋਣਾਂ, ਦਿੱਲੀ ਦੀਆਂ ਚੋਣਾਂ ਸੌਰੀ ਲੁਧਿਆਣੇ ਦੀਆਂ ਚੋਣਾਂ, ਲੁਧਿਆਣੇ ਦੀਆਂ ਚੋਣਾਂ ਇਸ ਲਈ ਜਿੱਤਣੀਆਂ ਜ਼ਰੂਰੀ ਹੈ ਕਿਉਂਕਿ ਇੱਥੋਂ ਜਿਹੜੀ ਸੀਟ ਵਿਹਲੀ ਹੋਵੇਗੀ ਰਾਜ ਸਭਾ ਦੀ ਤੇ ਉਹਦੇ ਤੇ ਫਿਰ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਨੂੰ ਰਾਜ ਸਭਾ ਵਿੱਚ ਭੇਜਣਾ ਹੈ। ਤਾਂ ਸਿਰਫ ਇੱਕ ਬੰਦੇ ਦੀ ਰਾਜ ਸਭਾ ਦੇ ਲਈ ਪੰਜਾਬ ਦੇ ਢਾਈ ਕਰੋੜ ਤੋਂ ਉੱਪਰ ਲੋਕਾਂ ਦੀ ਕੁਰਬਾਨੀ ਦੇਣ ਤੇ ਤੁਲੀ ਹੈ ਮਾਨ ਸਰਕਾਰ ਪੰਜਾਬ ਦੇ ਪਾਣੀਆਂ, ਕਿਉਂਕਿ ਇਹ ਨਹੀਂ ਹੈ ਕਿ ਇਕੱਲਾ ਲੁਧਿਆਣਾ ਹੀ ਪਾਣੀ ਮਿਲਾਵੇਗਾ, ਫਿਰ ਜੇ ਕੋਈ ਫੈਕਟਰੀ ਜੀਰੇ ਦੇ ਵਿੱਚ ਆ ਉਹ ਵੀ ਪਾਣੀ ਮਿਲਾਵੇਗੀ, ਜੇ ਕੋਈ ਫੈਕਟਰੀ ਬਠਿੰਡੇ ਦੇ ਵਿੱਚ ਆ ਉਹ ਵੀ ਪਾਣੀ ਦੇ ਵਿੱਚ ਜਿਹੜਾ ਕੈਮੀਕਲ ਮਿਲਾਵੇਗੀ, ਜੇ ਕੋਈ ਫੈਕਟਰੀ ਫਰੀਦਕੋਟ ਦੇ ਵਿੱਚ ਆ ਉਹ ਵੀ ਪਾਣੀ 'ਚ ਕੈਮੀਕਲ ਮਿਲਾਵੇਗੀ। ਕੁੱਲ ਮਿਲਾ ਕੇ ਖੁੱਲੀ ਛੋਟ ਦੇ ਦਿੱਤੀ ਹੈਗੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਪਹਿਲਾਂ ਪੰਜਾਬ ਦੇ ਪਾਣੀ ਨੂੰ ਦੂਸ਼ਿਤ ਕਰਦੇ ਸੀ ਕਿ ਹੁਣ ਤੁਸੀਂ ਜਿੰਨਾ ਮਰਜ਼ੀ ਪਾਣੀ ਦੂਸ਼ਿਤ ਕਰੋ, ਕੋਈ ਪਰਵਾਹ ਨਹੀਂ, ਪੰਜਾਬ ਦੇ ਲੋਕ ਜਾਣ ਢੱਠੇ ਖੂਹ ਦੇ ਵਿੱਚ, ਉਹਨਾਂ ਚੰਦ ਘਰਾਣਿਆਂ ਨੂੰ ਫਾਇਦਾ ਜ਼ਰੂਰ ਪਹੁੰਚਣਾ ਚਾਹੀਦਾ ਤੇ ਉਹਨਾਂ ਦੀਆਂ ਵੋਟਾਂ ਅਸੀਂ ਲੈ ਕੇ ਜਿਹੜੇ ਆ ਉੱਥੋਂ ਆਪਣਾ ਵਿਧਾਇਕ ਬਣਾਉਣਾ ਤੇ ਵਿਧਾਇਕ ਬਣਨ ਤੋਂ ਬਾਅਦ ਅਸੀਂ ਆਪਣੇ ਇੱਕ ਬੰਦੇ ਨੂੰ ਰਾਜ ਸਭਾ ਦੇ ਵਿੱਚ ਭੇਜਣਾ ਹੈ।